ਕਦੇ ਗੁਰੂ ਘਰ ਵੀ ਮੱਥਾ ਟੇਕਣ ਆ ਜੇ, ਕਦੇ ਲੰਗਰ ਹੀ ਪਾੜਨ ਸੋਚਦੇ ਹਮੇਸ਼ਾ।
ਤੈਨੂੰ ਪਤਾ ਨਹੀਂ?
ਅੱਜ ਸਕੂਲ ਗਈ ਸੀ?
ਹਾਂਜੀ।
ਇੱਧਰ ਮੂੰਹ ਕਰਕੇ ਦੱਸ, ਤੂੰ ਕੀ ਸੋਚੀ ਜਾਨੀ ਭੈਣੇ?
ਕਹਿੰਦਾ ਤੁਹਾਨੂੰ ਕਹਿ ਕੇ ਮੰਮੀ ਲੱਡੂ ਪੈਕ ਕਰਾ ਰਿਹਾ, ਉੱਥੇ ਬੈਠਾ ਫੋਨ ਚਲਾਈ ਜਾਂਦਾ।
ਹੈ ਵੇ ਗੈਸਟ ਆਏ ਆ ਗਾਇਸ ਸਾਡੇ ਘਰੇ ਸਪੈਸ਼ਲ। ਇਹ ਗੈਸਟ ਅੱਜ invitation ਲੈ ਕੇ ਅੱਜ ਅਸੀਂ ਇਹਨਾਂ ਨੂੰ ਟਰੇ 'ਚ ਚਾਹ ਦੇਣੀ ਤੇ ਫਰੰਟ 'ਚ ਇੱਕ ਲਾਈਟ ਲੱਗਿਆ, ਇੱਕ ਮੋਟਰ ਲੈਣੀ ਲਾਈਆਂ।
Hey guys, welcome back to channel ਬੱਦੀ ਅੰਮਾ ਦੇ ਚੈਨਲ ਤੇ ਤੁਹਾਡਾ ਸਵਾਗਤ ਆ। ਤਾਂ ਗਾਇਸ, ਅੱਜ ਮੈਂ ਪਾਪੜ ਖਾਣਾ ਪਿਆ ਵਾਂ ਤੇ ਲਾਲਾ ਸੁੱਟਦਾ ਪਿਆ ਵਾਂ।
ਨਾਲ ਤੇਲ ਲਵਾਉਂਦਾ ਪਿਆ ਮੈਂ, ਨਾਲ ਮਜ਼ੇ ਲੈਂਦਾ ਪਿਆ ਮੈਂ।
ਨਾਲ ਮੈਂ ਨਜ਼ਾਰੇ ਲੈਣ ਦੇ, ਅਗਲਾ ਜ਼ਿੰਦਗੀ ਦੇ ਸਵਾਦ ਲੈਣ ਦੇ। ਲੈ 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 ਬਚ।
ਹੈਂ,
ਓਏ ਜੀਬਾ ਕਰਦਾ ਮੈਨੂੰ।
ਜੀਭ ਕੱਢ ਦੇ ਇਹਨੂੰ, ਬੀਬੀ ਕੱਢ ਦੇ, ਕੱਢ ਦੇ, ਕੱਢ ਦੇ ਬੀਬੀ, ਕੱਢ ਦੇ, ਕੱਢ ਦੇ ਤੂੰ ਵੀ ਬੀਬੀ, ਕੱਢ ਦੇ, ਖੜ ਜਾ, ਖੜ।
ਦਬਕਾ ਮਾਰਦੇ ਨੂੰ ਉਹ ਵੀ ਕਰਦੇ ਹੱਪ।
ਤਾਂ
ਹੈਂ,
ਅੱਲਾ ਗੱਲ ਕਰੀ, ਅੱਲਾ ਫੋਨ ਆਇਆ,
ਆ ਦੇ ਵੱਡੇ ਪਾਪਾ ਦਾ ਫੋਨ ਆਇਆ, ਵੱਡੇ ਪਾਪਾ ਦਾ,
ਨਾ ਨੰਨੇ ਰਹਿਣ ਦੇ,
ਗੱਲ ਕਰੀ। ਕੁਛ ਕਹਿੰਦੀ ਪਈ, ਦੇਖੀ ਕੁਛ ਕਹਿੰਦੀ ਆ।
ਮੰਮੀ ਦਾ ਫੋਨ ਆਇਆ।
ਕੌਣ ਹੈ? ਕੱਟ
ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ।
ਹਾਂ, ਮਾਰ ਮਾਰ, ਉਂਗਲੀ ਮਾਰ ਮਾਰ।
ਇੱਥੇ ਇੱਥੇ ਕਰੀ, ਕਰੀ ਨੇੜੇ, ਕੱਟ ਦੇ, ਕੱਟ ਦੇ ਗੁਰੂ, ਕੱਟ ਦੇ।
ਗੁਰੀ, ਕੱਟ ਦੇ।
ਉਹ ਆਪੇ ਕੱਟੇਗਾ ਯਾਰ। ਯਾਰ
ਜਾ ਗੁਰੀ, ਤੂੰ ਲੱਸੀ ਕਰਾਤੀ।
ਅਰੇ ਮੇਰੀ ਬਿੱਲੀ ਟਿੱਡੀ ਨਹੀਂ, ਮੈਂ ਟਿੱਡੀ ਮਿੱਡੀ,
ਹਾਏ ਦੇਖੀ ਹੱਸਦਾ ਵਾ ਕਿੱਡਾ ਸੋਹਣਾ
ਟਿੱਡੀ ਮਿੱਡੀ, ਇਹ ਮੇਰੀ ਟਿੱਡੀ ਮਿੱਡੀ।
ਗੁਰੀ ਸਾਡਾ ਸੋਹਣਾ ਬਾਲਾ।
ਨਾ ਤੁਸੀਂ ਨਾ ਮੇਰੇ ਸਾਹਮਣੇ ਕੁਛ ਕਿਹਾ ਕਰੋ, ਮੈਥੋਂ ਕੋਈ ਨਾ ਕੁਛ ਕਵੇ, ਬਸ ਮੈਂ ਜੋ ਮਰਜ਼ੀ ਕਹੀ ਜਾਵਾਂ। ਹਾਂ ਦੇਖਾ, ਦੇਖੀ ਤੇਲ ਦੇ ਲਾ ਜਮਾ ਰਚ ਗਿਆ ਤੇ ਵਾਲ ਸੁੱਕੇ ਸੀ ਨਾ, ਦੇਖ ਲੈ।
ਮੰਮੀ ਮੰਮੀ ਮੈਨੂੰ ਗਾਲਾਂ ਕੱਢੂਗਾ ਯਾਰ।
ਮੋਟਾ ਵਾ।
ਸੁਲਤਾਨ ਹੈ। ਹੈਲੋ ਗਾਇਸ,
ਗਾਲਾਂ ਕੱਢੂਗਾ।
ਹੈਲੋ ਗਾਇਸ।
ਹੈਲੋ ਹਾਂ ਵੀ
ਮੈਂ ਕਹਿੰਦਾ ਮੈਨੂੰ ਹੈ ਵੀ ਕਹਿਣ ਲੱਗਾ, ਮੈਂ ਤਾਂ ਐ ਕਰ ਲਿਆ, ਮੈਂ ਕਿਹਾ ਹੈ ਵੀ। ਹਾਏ ਹੁਣ ਸੁਲਤਾਨ ਦਾ ਹੱਥ ਤਾਂ ਮੇਰੇ, ਸਾਡੇ ਸਾਰਿਆਂ ਦਾ ਏਡਾ ਹੱਥ ਹੋਣਾ ਇੱਕ, ਤੇਰਾ ਜਿੱਡਾ ਇੱਕ ਆ ਨਾ, ਸਾਡੇ ਸਾਰਿਆਂ ਦੇ ਤਿੰਨਾਂ ਦਾ ਮਿਲਾ ਕੇ
ਮੇਰਾ ਐਡਾ ਵੀ ਛੋਟਾ ਨਹੀਂ ਹੱਥ।
ਆ ਤਾਂ ਤੇਰੇ ਹੱਥ ਜਿੱਡਾ ਸਾਰਾ ਵਾ।
ਇੱਧਰ ਦੇਖ ਲਓ, ਇੱਧਰ ਦੇਖ ਲਓ, ਇੱਧਰ
ਆਜਾ
ਮੰਮਾ ਵੀ ਅੱਛਾ ਮਸਾਜ ਕਰਾਉਂਦਾ।
ਇੱਧਰ। ਬਸ ਸਾਈਜ਼ ਦਾ ਹੀ ਫਰਕ ਆ, ਹੱਥ ਉੱਡਾ ਹੀ ਆ
ਉਹ ਤਾਂ ਉਹ ਕਹਿੰਦਾ ਮੈਂ ਵੀ ਰੱਖੂੰਗਾ।
ਆਜਾ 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 ਆਜਾ।
ਉਹ ਕਹਿੰਦਾ ਮੇਰੇ ਨਾਲ ਵੀ ਕਰ, ਇਹਦੇ ਨਾਲ ਕਰ।
ਤੇਰਾ। ਤੂੰ ਸਾਰਾ ਆ ਜਾਏਗਾ ਹੱਥਾਂ 'ਚ।
ਤੂੰ ਤਾਂ ਗੁੱਟ
ਲੈ ਸੁਲਤਾਨ ਤੇਰਾ ਹੱਥ ਦੇ।
ਕਿੰਨੇ ਜਵਾਕ ਹੋਣਗੇ ਤੇਰੇ?
ਕਿੰਨੇ ਜਵਾਕ ਹੋਣਗੇ ਤੇਰੇ?
50 ਤਾਂ ਹੋ ਜਾਂਦੇ।
ਗੁਰੀ ਤੇ ਦੇਖ
ਤਾਂ ਤੇਰੇ ਦੋ ਵਿਆਹ ਹੋਣਗੇ।
ਉਹ ਜਾਓ ਤੁਸੀਂ, ਹਾਂ ਮੈਂ ਇੱਕ ਨਹੀਂ ਕਰਾਉਣਾ, ਤੁਸੀਂ ਦੋ ਦਿਖਾ।
ਮੰਮਾ ਨੂੰ ਹੈਕ ਕਰ ਦੋ।
ਕਹਿੰਦਾ ਇੱਕ ਨਹੀਂ ਕਰਾਉਣਾ, ਦੋ ਨਹੀਂ, ਮਤਲਬ ਦੋ ਵਿਆਹ ਨਹੀਂ, ਇੱਕ ਕੁੜੀ ਪਹਿਲਾਂ ਕੋਈ ਛੱਡ ਛੁੱਡ ਦੇਗਾ ਜਾਂ ਤੇਰੀ ਪੱਤਰੀ ਬਣੀ ਹੈ?
ਨਾ ਨਾ ਨਾ, ਮੈਂ ਵਿਆਹ ਹੀ ਨਹੀਂ ਹੈ।
ਪੱਤਰੀ,
ਪੱਥਰੀ ਕੀ ਹੁੰਦੀ ਹੈ?
ਪੱਥਰੀ।
ਉਹ ਪੱਤਰੀ ਨਹੀਂ।
ਜਨਮ ਪੱਤਰੀ, ਜਨਮ ਪੱਤਰੀ।
ਹਾਂ,
ਹਾਂ, ਉਹ ਤਾਂ ਹੋਊਗੀ।
ਉਹਦੇ ਚ ਉਹ ਕਰਨਾ ਵਾ। ਆ ਕੱਟ।
ਗੁਰਵੀਰ, ਗੁਰਵੀਰ ਫੋਨ।
ਆਏ ਹਾਏ ਰੀਤ, ਉਹੀ ਕੰਪਨੀ ਵਾਲਿਆਂ ਦੇ ਫੋਨ ਕੱਟ ਕੱਟ ਚੱਕ ਚੱਕ। ਨਹੀਂ ਜਾਂ ਉਹ ਦੂਸਰਾ ਕੀ ਕਹਿਣ ਲੱਗੇ, ਕੀ ਕਰਦੀ ਸੀਗੀ ਮੈਂ ਕਹਿੰਦੀ ਸੀ?
ਗਾਇਸ, ਇੱਥੇ ਨੂੰ ਪਰਸਨਲ ਗੱਲਾਂ ਕਰਦੇ ਆਪਾਂ, ਇੱਕ ਮਿੰਟ ਰੁਕੋ। ਜਨਮ ਪੱਤਰੀ।
ਹਾਂ, ਜਨਮ ਪੱਤਰੀ ਹੈ। ਆਹ ਦੇਖ ਲਓ ਗਾਇਸ, ਇੱਕ ਬੰਦਾ ਹੋਰ ਸਾਡਾ ਟ੍ਰੇਨਿੰਗ ਵਾਲਾ ਆ ਗਿਆ।
ਮਨਿੰਦਰ ਉਹਦੇ ਸੁੱਤਾ ਪਿਆ ਉੱਠ ਕੇ ਲੱਗਿਆ ਹੋਇਆ ਸੀ ਕਰਨ।
ਮੈਂ ਵੀ ਰਾਤ ਹੀ ਦੇਖਿਆ ਸੀ।
ਇੱਕ ਖਨੀ ਕੱਢ ਕੇ
ਬਾਕੀ ਫਸਾਣੇ ਉਹਦੇ ਚ ਤੇ ਫਿਰ ਬਾਅਦ ਚੋਂ
ਇੱਕ ਇੱਕ ਲੜ ਪਹਿਲਾਂ ਕੱਢ ਲੈਣਾ।
ਹਾਂ,
ਤੇ ਬਾਕੀ ਜਿਹੜਾ ਇਹਦਾ ਲੜਾ ਬਾਕੀ ਉਹ ਫਿਰ ਲਾਸਟ ਤੇ ਪਾਣਾ ਵਾ ਥੋੜਾ।
ਜਿਹੜਾ ਇਹਦਾ ਲੜ ਹੈ।
ਹਾਂ ਹਾਂ,
ਨਹੀਂ ਜੀ, ਤੇ
ਆਈ ਆਈ ਆਈ, ਇੱਕ ਇੱਕ ਕੱਢ ਦੇਣਾ, ਇੱਕ ਕੱਢ ਦੇ ਪਹਿਲਾਂ।
ਇਹ ਪਿੱਛੇ ਆ ਪਿੱਛੇ।
ਇਹਦਾ ਇੱਕ ਕੱਢਦਾ,
ਨਹੀਂ, ਸਾਰਾ ਆ ਵੀ ਕੱਢ ਦੇ ਸਾਰੇ।
ਸਾਰੇ ਕੱਢਦਾ।
ਹਾਂ, ਆ ਸਾਰੇ ਕੱਢ ਕੇ ਇੱਕ ਹੋਰ ਕੱਢ ਕੇ, ਇੱਕ ਉਧਰਲਾ ਕੱਢ ਕੇ, ਹਾਂ ਹੁਣ ਪਾ ਕੇ ਆ, ਹੁਣ ਪਾ ਦਿਆ, ਹੁਣ ਆਹ ਪਾ ਦੇ।
ਹਾਂ, ਸਾਰੇ ਕੱਢ ਲਏ। ਹਾਂ, ਇੱਕ ਇੱਕ ਲੜ ਵਿੱਚ,
ਹਾਂ, ਸਾਰਾ ਕਿ ਇੱਕ ਲੜ?
ਇੱਕ ਲੜ।
ਸਾਰਾ ਪਾਓ ਸਾਰਾ ਉੱਤੇ ਪਰ ਇਹਦੇ ਨਾਲ ਹੀ ਚਲਾ ਗਿਆ ਤੇ
ਹਾਂ, ਉਹੀ ਤਾਂ ਮੈਂ ਕਹਿੰਦਾ ਸੀ ਤੇ ਕੰਮ ਉਲਟਾ ਹੋ ਗਿਆ।
ਉਹ ਤਾਂ ਸਾਰਾ
ਕਰੀ ਜਾਓ, ਮੈਂ ਚਾਹ ਬਣਾਈ।
ਤੁਸੀਂ ਮਨਿੰਦਰ ਨੇ ਕਰਿਆ ਸੀ, ਮਨਿੰਦਰ ਨੇ ਆਈ ਸੀ ਰਾਜੂ, ਇੱਕ ਕੱਢ ਕੇ ਨਾ, ਇੱਕ ਕੱਢ ਕੇ ਇੱਕ ਹੀ ਉਹ ਕਰਨਾ ਅੰਦਰ।
ਦੇਖੋ ਨਾ, ਚੱਲ ਇੱਕ ਕੱਢ ਕੇ ਨਹੀਂ, ਫਿਰ ਇਹਦਾ ਵੀ ਇੱਕ ਕਰਨਾ ਮੇਰੇ ਹਿਸਾਬ ਨਾਲ।
ਹਾਂ, ਇਹ ਇੱਕ ਪਾਉਣਾ, ਇੱਕ ਕਰ, ਹਾਂ ਇਹ ਪਾ ਕੇ।
ਇਹਦਾ ਫਿਰ ਪੁੱਠਾ ਪਾਸਾ ਹੁੰਦਾ ਹੈ, ਉਹੀ ਤਾਂ ਮੈਂ ਦੇਖ
ਕੋਈ ਨਾ, ਇੱਕ ਕੜਾ ਜਿਹਾ ਪਾ ਕੇ ਕਰਕੇ ਤੇ ਦੇਖੇ।
ਇੱਕ ਪਾ ਲਿਆ, ਇਹਦਾ ਫਿਰ ਪੁੱਠਾ ਪਾਸਾ ਬਣਦਾ ਨਾ।
ਹਾਏ, ਮਨਿੰਦਰ ਨੇ ਕਿਵੇਂ ਕਰ ਲਿਆ ਸੀ? ਉਹਨੇ ਤਾਂ ਕਰ ਲਿਆ ਸੀ ਉਹ।
ਹੂੰ।
ਮਨਿੰਦਰ ਨੇ ਕਰ ਲਿਆ ਸੀ ਨਾ, ਟੱਕਰਾਂ ਉਹਨੇ ਵੀ ਮਾਰੀਆਂ ਮਿੰਟ ਕੁ ਤਾਂ, ਪਰ ਉਹਨੂੰ ਸਮਝ ਆ ਗਿਆ ਪਤਾ ਨਹੀਂ ਕਿਵੇਂ। ਮੈਂ ਨਹੀਂ ਦੇਖਿਆ, ਮੈਂ ਕਿਹਾ ਕੀ ਇਹ ਪੁੱਠੇ ਕੰਮ ਲੱਗਿਆ।
ਕੰਮ ਲੋਟ ਨਹੀਂ ਆ ਰਿਹਾ, ਫੇਰ ਦੇਖੂੰਗਾ।
ਨਹੀਂ ਆ ਰਿਹਾ। ਮਨਿੰਦਰ ਆਉਂਦਾ ਵਾ, ਮਨਿੰਦਰ ਕਰਕੇ ਦਿਖਾਊਗਾ, ਉਹਨੇ ਕਰਿਆ ਸੀ। ਹਾਂ।
ਇਹ ਮੈਂ ਕਿਹਾ ਪੜਦਾ ਤਾਂ ਕੋਈ ਹੈ ਨਹੀਂ, ਕਰੂੰਗਾ ਕਿੱਦਾਂ?
ਉਹਨੇ ਪਤਾ ਨਹੀਂ ਕਿਵੇਂ ਕਰਿਆ ਸੀ ਮਨਿੰਦਰ। ਆਏ ਜਦੋਂ ਪਰਦੇ ਖੋਲਦੇ ਸੀ ਨਾ ਤੇ ਇੱਕੋ ਹੀ ਸੀਗਾ ਉਹ, ਜਦੋਂ ਲੰਘਦੇ ਸੀ ਨਾ ਤੇ ਇੱਕੋ ਪਾਸੇ ਫਿਰ ਉਹ ਕਰਨਾ ਪੈਂਦਾ ਸੀ, ਇੱਕੋ ਪਾਸੇ ਪਰਦੇ ਕਰਨੇ ਪੈਂਦੇ ਸੀਗੇ।
ਇੱਕ ਲੜ ਐ ਪਾ ਲਿਆ। ਹੂੰ
ਆਹ ਵਿੱਚ ਵਾਲਾ ਪਰਦਾ ਜਿਹੜਾ ਇਹ ਨਾਲ ਹੀ ਜੁੜ ਗਿਆ ਸੀ।
ਹੂੰ, ਬਹੁਤ ਵਧੀਆ।
ਉਹ ਮੀਨਾ ਆ ਗਈ, ਮੀਨਾ ਵਿਚਾਰੀ ਵਿੱਚ ਬੰਦੜੀ ਫਿਰੇ, ਕਹਿੰਦੀ ਹਾਏ ਦੀਦੀ ਅੰਦਰ ਕਿੱਧਰ ਦੀ ਆਵਾਂ। ਉਲਝ ਗਿਆ ਨਾ।
ਹੂੰ,
ਨਹੀਂ, ਆਪਣੇ ਵੱਸ ਦੀ ਗੱਲ ਨਹੀਂ ਹੈਗੀ। ਮੈਂ ਹਜੇ ਵੀਡੀਓ ਨਹੀਂ ਦੇਖੀਗੀ, ਜੇ ਮੈਂ ਦੇਖ ਲੈਂਦੀ ਤਾਂ ਫਿਰ ਸ਼ਾਇਦ ਹੋ ਹੀ ਜਾਂਦਾ।
ਮੈਂ ਰਾਤ ਹੀ ਦੇਖੀ ਸੀ।
ਚਲੋ ਗਾਈ, ਸਾਡੇ ਕੋਲੋਂ ਤਾਂ ਨਹੀਂ ਹੋਇਆ ਹੈਗਾ, ਸਾਡਾ ਮੁੰਡਾ ਹੁੰਦਾ ਫਿਰ ਦੇਖਦੇ ਆ।
ਇਹ ਦੇਖਦੇ ਹਾਂ ਕੀ ਬਣਦਾ।
ਹੈਲੋ ਗਾਇਸ,
ਕਾਲੂ ਪਤਾ ਕੀ ਕਰਦਾ ਪਿਆ ਸੀਗਾ? ਲੱਡੂ ਵੱਟਣ ਜਾਂ ਗੁੰਨੀ ਹੋਈ ਜਾਵੇ।
ਆਏ ਆਏ ਮੈਂ ਨਹੀਂ ਖਾਣੇਗੇ। ਕਾਲੂ ਲੱਡੂ ਐ ਵੱਟੀ ਦੇ ਆ, ਲੱਡੂ ਐ ਵੱਟੀ ਦੇ ਆ, ਆਏ ਆਏ ਨਹੀਂ ਵੱਟੀ ਦੇ।
ਏਦਾਂ ਏਦਾਂ ਕਹਿੰਦਾ, ਮੈਂ ਕਿਹਾ ਵੱਟਦਾ ਮੈਂ ਕਿ ਗੁੰਨਦਾ।
ਮੇਰੀ ਗੱਲ ਸੁਣ ਯਾਰ, ਆਪਾਂ ਪਜਾਮਾ ਚੇਂਜ ਕਰਵਾ ਕੇ ਲੈ ਕੇ ਆਣਾ ਵਾ।
ਜਾ ਕੇ ਪਜਾਮਾ ਚੇਂਜ ਕਰਾ ਕੇ ਲਿਆ ਦੇ।
ਇਹ ਵੱਡਾ ਵਾ।
ਉਹ ਵੱਡਾ ਵਾ, ਉਹ ਤਾਂ ਇਹਦੇ ਵੀ ਵੱਡਾ, ਮੇਰੇ ਵੀ ਵੱਡਾ।
ਨਾਲੇ ਕੱਪੜਾ ਵੀ ਚੇਂਜ ਕਰਵਾ ਕੇ ਲੈ ਕੇ ਆਣਾ ਵਾ।
ਆਹੋ, ਸਿੰਥੈਟਿਕ ਦਾ
ਕੱਪੜਾ ਹੀ ਨਹੀਂ ਵਧੀਆ ਹੈਗਾ ਉਹ
ਕੱਪੜਾ ਨਹੀਂ ਵਧੀਆ ਉਹਦਾ, ਜਿਹੜਾ ਉਹਨੇ ਲਾਸਟ ਤੇ ਦਿਖਾਇਆ ਸੀ ਨਾ ਤਿੰਨ ਕਲਰ।
ਕੱਪੜਾ, ਤਰਪਾਲ ਵਰਗਾ ਕੱਪੜਾ, ਇੰਨੀ ਗਰਮੀ ਆ ਗਈ ਨਾ।
ਜਾਓ ਨਾਲ ਉਹ ਆਣ ਲੱਗਾ ਸੀ, ਤਿਆਰ ਨੇ।
ਆਉਂਦੇ ਪਸੰਦ ਦੀਦੀ ਕੋਠਾ ਤੋਂ ਬੈਠੇ ਦੀ ਬਸ ਕੱਪੜੇ ਪਾ ਕੇ ਆਨੇ ਆ।
ਗਾਇਸ, ਆ ਲੱਡੂ ਵੱਟ ਕੇ ਆਇਆ, ਲੱਡੂ ਹੁਣ ਉਹਨਾਂ ਨੇ ਇਹ ਵੱਟ ਕੇ ਆਏ, ਹੁਣ ਉਹ ਸਾਨੂੰ ਦੇਣਾ ਦੇ।
ਯਾਰ ਚੱਲ ਚੱਲ ਫਿਰ ਯਾਰ।
ਤੂੰ ਆਈ ਜਾ, ਉਹ ਡੋਂਗਾ ਜਿਹਾ ਭਰ ਕੇ ਚੱਕ ਲੈਣਾ ਤੇ ਉਹ ਘਰੇ ਵੱਟ ਕੇ ਖਾ ਲੈਣਾ।
ਹੈਲੋ ਹੈਲੋ, ਆਪਾਂ ਬੂੰਦੀ ਖਾ ਲੈਂਦੇ ਸੀਗੇ ਆਪਾਂ।
ਬੂੰਦੀ ਚੱਕ ਲਿਆਂਦੇ, ਬੂੰਦੀ ਬੂੰਦੀ ਚੱਕ ਲਿਆਂਦੇ।
ਆਂਦੇ ਨਹੀਂ ਮੇਰੇ ਸਿਰ ਤੇ ਲੈ ਆਂਦਾ।
ਅੰਮੀ ਬਣਾ ਲਓ ਚਾਹ। Hello guys, I'm Aman Cheema vlogs channel.
Aman Meena.
Aman Cheema vlogs channel.
ਕਿਹਦੀਆਂ ਚੁਗਲੀਆਂ ਵੱਢੀ ਜਾਂਦੇ ਹੋ?
Hello guys.
Mummy ਵੱਲੋਂ ਕਰਕੇ ਕਿਹਦੀਆਂ ਚੁਗਲੀਆਂ ਵੱਢੀ ਜਾਂਦੇ ਹੋ?
ਅੱਜ ਤੇ ਗ੍ਰੀਚ ਗੁਰੀ ਹੈਲੋ ਕਰ ਦੇ, ਗੁਰੀ ਗੁਰੀ ਹੈਲੋ ਕਰ ਦੇ, ਹੈਲੋ ਕਰ ਦੇ।
ਛੋਟੂ ਨਹੀਂ, ਉੱਧਰ ਉੱਧਰ।
ਵੱਡੀ ਮਾਂ।
ਹਾਂ ਮੰਮਾ ਦੇ ਬੱਚੇ ਆ ਤੂੰ ਅੱਡ ਤੈਨੂੰ ਥੋੜਾ ਘਾਟਾ ਪਵਾਤਾ ਵਾ।
ਦੀਦੀ ਅਮਾ ਹੈਲੋ ਕਰ।
ਆਈ ਅੱਜ ਠੀਕ ਆ, ਸਕੂਲੋਂ ਆਈ ਹੋਣੀ ਆ, ਲੇਟ ਆਈ ਹੋਣੀ ਆ, ਫਿਰ ਉਹ ਆਰਾਮ ਕਰਦੀ ਹਾਂ।
ਅਮਾ ਹੈਲੋ ਕਰ ਦੋ।
तो दोस्तों, शादी की इनविटेशन आ चुकी है। ये काला सा भाई लेके आया है। ਕੱਲਾ ਭਾਈ, ਕੱਲਾ ਭਾਈ, ਕਾਲਾ ਨਹੀਂ ਵੀਰੇ, ਕੱਲਾ। ਕੀ ਹੋਇਆ? ਦੱਬ ਦੇ ਬਟਨ ਨਹੀਂ ਦੱਬਣਾ। ਜ਼ਿਆਦਾ ਹੋ ਗਿਆ ਭਰਾਵਾ, ਇੱਧਰਲੀ ਸਾਈਡ ਖੜਨ ਦੇ। ਹਾਂ, ਹੁਣ ਠੀਕ ਆ। ये देखो, इनविटेशन आ चुका है, खोल कर दिखाएं इसको।
ਨਾਲ ਤੂੰ ਗੋਰਾ ਨਹੀਂ ਹੁੰਦਾ। ਅਨਬਾਕਸਿੰਗ ਨਹੀਂ ਕਰ ਰਹੇ।
ਬਾਬਾ ਦਾ ਪੁੱਠਾ ਫੜ ਲਿਆ ਤੂੰ।
ਸਿੱਧਾ।
ਹੁਣ ਉੱਤੇ ਵਾਲਾ ਬਾਬਾ ਪੁੱਠਾ ਹੋ ਗਿਆ।
ਬੰਦ ਕਰਨਾ ਫਿਰ ਇਹ ਦੋਨੇ ਸਾਈਡ ਦਾ।
ਬਸ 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 ਬਸ, ਲੋਕੀ ਸਕਰੀਨਸ਼ਾਟ ਲੈ ਕੇ ਆ ਜਾਣਗੇ। ਲੋਕਾਂ ਨੇ ਕਹਿਣਾ ਸਾਨੂੰ ਆਨਲਾਈਨ ਕਾਰਡ ਆਇਆ ਸੀ। ਹਾਂ।
ਰਿਸ਼ਤੇਦਾਰ ਦੇ
ਇਹ ਕਿਤੇ ਜਾਂਦਾ ਹੋਣਾ ਇਹਨਾਂ।
ਰਿਸ਼ਤੇਦਾਰ ਦੇ ਜੋ ਕਿਸੇ ਨੂੰ ਪਤਾ।
ਲੋ, ਅੱਜ ਗੈਸਟ ਆਏ ਆ ਗਾਇਸ ਸਾਡੇ ਘਰੇ ਸਪੈਸ਼ਲ। ਇਹ ਗੈਸਟ ਅੱਜ invitation ਲੈ ਕੇ ਅੱਜ ਅਸੀਂ ਇਹਨਾਂ ਨੂੰ ਟਰੇ 'ਚ ਚਾਹ ਦੇਣ ਲੱਗੇ। ਟਰੇ 'ਚ ਪਾ ਦੇ।
ਏਦਾਂ ਵੀ ਹੋਊਗਾ।
ਨਹੀਂ, ਕਾਰਡ ਤਾਂ ਹੁਣ ਤੁਹਾਨੂੰ ਮੈਂ ਦੇ ਚੁੱਕਿਆ ਵਾਂ। ਮੈਂ ਇਹ
ਉਹ ਇੱਧਰ ਨੂੰ ਬਹਿ ਜਾ। ਮੰਨੂ ਘਰੇ ਜਾਏ।
ਪਹਿਲਾਂ ਤੇਰੇ ਘਰੇ।
ਉਹ ਸੱਚ ਮਨਵੀਰ ਨਾਲ ਲੜਿਆ ਹੈ, ਪੁੱਛੋ ਕਿਉਂ? ਇਹਦੇ ਨਾਲ ਵੀ ਲੜ ਪਿਆ, ਕਹਿੰਦਾ ਮੇਰੀ ਭੈਣ ਦੇ ਵਿਆਹ ਤੇ ਨਹੀਂ ਜਾਣਾ।
ਮੈਂ ਕਿਹਾ ਠੀਕ ਆ, ਤੇਰੀ ਮਰਜ਼ੀ ਆ।
ਉਹੀ ਤਾਂ ਮੈਂ ਦੱਸ ਰਿਹਾ ਸੀਗਾ ਤੁਹਾਨੂੰ।
ਭਰਾਵਾ ਹਰੇਕ ਫੰਕਸ਼ਨ ਤੇ ਇਦਾਂ ਕਰਦਾ ਹੁੰਦਾ।
ਉਹ ਪੁਰਾਣੇ ਫੰਕਸ਼ਨ 'ਚ ਵੀ ਨਹੀਂ ਗਿਆ।
ਇਹਦੀ ਐਕਸ ਹਾਂ।
ਇਹ ਨਹੀਂ, ਉਹ ਹੀ ਕੁਛ ਵੀ ਸੀਗਾ।
ਰੌਣਕਾਂ ਲੱਗੀਆਂ ਨੇ ਪਰ ਚਾਹ ਨਾ ਡੋਲ।
ਅਰਸ਼ ਸੀ ਇੱਕ।
ਇਸ ਤੇ
ਪਤਾ ਨਹੀਂ ਅਰਸ਼ ਸੀ ਜਾਂ ਦੋਨਾਂ ਚ ਇੱਕ ਸੀ।
ਆਇਆ ਪ੍ਰਾਚੀ, ਚਾਹ ਪੀ ਲਾ। ਆ ਜਾ ਯਾਰ, ਸਾਥੀ ਨੂੰ ਮੇਰਾ ਚਾਹ ਵਾਲਾ ਪਹਿਲਾਂ
ਚਾਹ ਬੰਦ ਕੀਤੀ ਆ।
ਪੀ ਲਾ, ਪੀ ਲਾ, ਕੋਈ ਨਾ।
ਕਾਲੀ ਹੋ ਜੂਗੀ ਉਹ ਕਹਿੰਦੀ ਮੈਂ।
ਨਹੀਂ, ਉਹ ਇਨਫੈਕਸ਼ਨ।
ਏ ਤੂੰ ਹੌਲੀ ਚੀਕਿਆ ਕਰ ਤੇ।
ਚਾਹ ਨਾਲ ਡੱਬਾ ਖੋਲ ਕੇ ਖਾਣੇ।
ਫੜ ਦੇ ਇਹਨੂੰ।
ਅੱਛਾ ਗਾਇਸ ਪਿੱਛੇ ਲਈ ਖੜਾ।
ਆ ਲੈ, ਤੂੰ ਵਿੱਚ ਨਹੀਂ, ਮੈਨੂੰ ਡਰ ਲੱਗਦਾ।
ਗਾਇਸ ਤਾਂ ਇੱਧਰ ਨੇ, ਮੈਂ ਇਹਨੂੰ ਉਹਨੂੰ ਗਾਇਸ ਕਹੀ ਜਾਂਦੀ।
ਕਾਲੇ ਕਾਲੇ ਜਿਹੇ ਜਾਂਦੇ ਹੋ, ਕੀ ਗੱਲ?
ਤਾਂ ਕੀ ਹੈ?
ਇੱਧਰ ਗਾਇਸ ਡੱਬਾ ਖੁੱਲਣ ਲੱਗਾ ਆ, ਆ ਜਾਓ ਆ ਜਾਓ।
ਗਰਮੀਆਂ ਨੇ ਤਾਂ ਕਾਲੇ ਹੋ ਗਏ ਆ।
ਮੈਂ ਖੋਲੂੰਗਾ ਮੈਂ।
ਵਾਹ।
ਮੈਂ ਖਾ ਲਿਆ, ਸਪੈਸ਼ਲ ਕੱਢ ਕੇ ਦਿੱਤਾ ਸੀ ਦੀਦੀ ਨੇ ਮੈਨੂੰ।
ਅੱਜ ਤੋਂ ਕੱਢਿਆ।
ਨਹੀਂ ਉਹ ਭਰਾਵਾ,
ਉਹ ਘਰੇ
ਮੈਂ ਟੇਪ ਖੋਲੀ ਆ ਹੁਣ ਪੈਕ ਖੜ ਜਾ ਪਹਿਲਾਂ।
ਐਕਸਟਰਾ ਖਾਣ ਵਾਸਤੇ
ਗਾਇਸ ਮਨਿੰਦਰ ਰੋਣ ਲੱਗ ਗਿਆ।
ਮੈਨੂੰ ਵਾਈਟ ਵਾਲਾ ਮਿਲਿਆ ਤੇ ਜਿਹਦੇ ਵਿੱਚ ਚੀਰਾ ਵਾ ਉਹ।
ਦੇਖੋ ਗਾਇਸ ਮੇਰੇ
ਤੂੰ ਘੱਟ ਬੋਲਿਆ ਕਰ, ਠੀਕ ਆ?
ਪਤਾ ਇਹਨਾਂ ਨੇ ਇੱਕ ਮੈਨੂੰ ਵਾਈਟ ਵਾਲਾ ਰਸਗੁੱਲਾ ਦਿੱਤਾ।
ਹਾਂ, ਉਹਨੂੰ ਰਸ ਵਾਈਟ ਰਸਗੁੱਲਾ ਕਹਿੰਦੇ ਤੇ ਦੂਜੀ ਗੁਲਾਬ ਜਾਮਣ ਹੁੰਦੀ ਆ ਤੇ ਇਹਨੂੰ ਚਮਚਮ ਕਹਿੰਦੇ ਚੀਰੇ ਵਾਲੇ ਨੂੰ।
ਹਾਂ, ਚਮ ਚਮ।
ਲੈ ਵੀ ਇੱਥੋਂ ਸ਼ੁਰੂ ਕਰੋ।
ਸ਼ੁਕਰ ਆ ਤੈਨੂੰ ਅਕਲ ਆਈ।
ਚਲੋ ਵੀਰੇ।
ਤੁਹਾਨੂੰ ਪਤਾ।
ਚੱਕ ਲਓ।
ਤੇ ਆ ਪੇੜਾ ਵਾ।
ਚਲ ਮੈਂ ਡਰਾ ਤਾ ਪੇੜਾ ਵਾ।
ਪੇੜਾ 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 ਵਾ ਨਾ, ਪੇੜਾ ਵਾ ਨਾ। ਉਹ ਜੀ ਲੰਗਰ ਕਾਹਦਾ ਲਾਣਾ ਸੱਚ ਪਾਠ ਤੋਂ ਬਾਅਦ?
ਓ ਓ ਕਦੇ ਗੁਰੂ ਘਰ ਵੀ ਮੱਥਾ ਟੇਕਣ ਆ ਜੇ, ਕਦੇ ਲੰਗਰ ਹੀ ਪਾੜਨ ਸੋਚਦੇ ਹਮੇਸ਼ਾ।
ਉਹ ਖਾ ਥੋੜਾ ਜਿਹਾ ਖਾ।
ਤੈਨੂੰ ਪਤਾ ਨਹੀਂ? ਸ਼ੇਰ ਜੰਗਲ ਚ ਦਾਖੇ ਵਾਲੇ ਲੰਗਰ ਚ।
ਹੈਗਾ ਮੈਨੂੰ।
ਤੈਨੂੰ ਪਤਾ ਨਹੀਂ ਫਿਰ ਸਾਡਾ।
ਪਹਾੜਾਂ 'ਚ ਮੈਂ ਇਹ ਗੱਲ ਸੁਣੀ ਸੀ।
ਕੀ?
ਚਲਾ ਰਿਸ਼ਤਾ ਤੇ ਜੱਸੂ ਆ ਕੇ ਖਾ ਲੈਣੀ।
ਤੇ ਜੰਗਲ 'ਚ ਡਾਕੇ।
ਇਹ ਆਈ ਦਿੱਤੀ ਨਹੀਂ ਤੇ ਦੋਸਤੋ, ਹੁਣ ਚਾਹ ਪੀਣ ਲੱਗੇ, ਫਿਰ ਮਿਲਦੇ ਆ।
ਕੀ ਹੁੰਦਾ ਇਹ ਬਾਪੂ ਦਾ ਸੁਣਾ ਬਟਨਾ ਕੀ ਹੁੰਦਾ?
ਯਾਰ ਉਹੀ ਹਲਦੀ ਕਹਿੰਦੇ ਨੇ, ਚੱਲ ਤੁਹਾਡੇ ਨਾਲ ਹਲਦੀ ਕਹਿੰਦੇ ਹੋਣਗੇ।
ਤਾਂ ਹਲਦੀ ਨਹੀਂ।
ਹਨਾ?
ਨਹੀਂ, ਇਹ ਕੀ ਚੱਕਰ ਹੈ?
ਉਹਦਾ ਮੈਂ ਹੋਰ ਨਹੀਂ ਦੇਖਣਾ।
ਹੁਣ ਜਮਾ ਹੀ ਨਹੀਂ ਦਿਖਦਾ ਪਿਆ ਮੈਨੂੰ।
ਹੁਣ ਤਾਂ ਜਮਾ ਸਾਨੂੰ ਦਿਸਣੋਂ ਹਟ ਗਿਆ ਤੂੰ।
ਮੈਨੂੰ ਸ਼ੀਸ਼ੇ 'ਚ ਵੀ ਨਹੀਂ ਦਿਖ ਰਿਹਾ ਸੀ।
ਕੋਈ ਵਾਈਟ।
ਭਰਾਵਾ ਤਾਰ ਲੈ ਜਾਂਦੇ ਆਹ ਦੇਖ, ਦੇਖੀ ਕਿੱਡਾ ਆਪਦੇ ਮੂੰਹ ਤੇ ਲਾ ਲਿਆ। ਲੈ ਉੱਥੇ ਕਰ, ਉੱਥੇ ਸਾਡੇ ਤੇ ਵੀ ਪਊਗਾ ਚੱਲ।
ਤੇ ਪਤਾ ਕਹਿੰਦੇ ਹਲਦੀ ਪਹਿਲਾਂ ਕਰ ਦੇਣੀ ਤੇ ਉਸ ਤੋਂ ਅਗਲੇ ਦਿਨ ਪਾਠ ਰਖਾਉਣਾ ਤੇ ਫਿਰ ਉਹੀ ਰਾਤ ਨੂੰ ਮਹਿੰਦੀ ਕਰਨੀ ਆ।
ਓਏ, ਇਦਾਂ ਥੋੜੀ ਕਿ ਪਾਠ ਤਾਂ ਪਹਿਲੇ ਹੀ ਹੋਊਗਾ।
ਤੈਨੂੰ ਜ਼ਿਆਦਾ ਪਤਾ।
ਤੇ ਕਿਹਾ ਵਾ ਆਂਟੀ ਨੇ?
ਨਹੀਂ ਕਿਹਾ।
ਕੀ ਕਿਹਾ ਵਾ?
ਮੈਨੂੰ ਨੀ ਪਤਾ।
ਤੇ ਫੇਰ ਆਂਟੀ ਨੇ ਕਿਹਾ ਤਾਂ ਹੀ ਤਾਂ ਮੈਂ ਕਹਿ ਰਿਹਾ, ਮੈਂ ਤਾਂ ਹੀ ਤਾਂ ਪੁੱਛਿਆ।
ਮੈਂ ਦੁਬਾਰਾ ਪੁੱਛ ਲੈਣਾ ਚੱਲ।
ਆਉਂਦਾ ਰੱਖ।
ਇੰਨਾ ਮੈਨੂੰ ਪਤਾ ਵਾ
ਤੂੰ ਰੋਜ਼ ਹੀ ਚੱਲ ਜਿਆ ਕਰ ਬਾਬਾ, ਤੈਨੂੰ ਕਿਹੜਾ ਕੋਈ ਨਾ ਹੈ, ਤੈਨੂੰ 3 ਦਿਨ ਹੋ ਗਏ, ਤੂੰ ਵਿਆਹ ਤੇ ਹੀ ਹੁੰਨਾ ਵਾ।
ਕਿ ਤੁਹਾਨੂੰ ਕਹਿ ਕੇ ਮੰਮੀ ਲੱਡੂ ਪੈਕ ਕਰਾ ਰਿਹਾ, ਉੱਥੇ ਬੈਠਾ ਫੋਨ ਚਲਾਈ ਜਾਂਦਾ।
ਹੈ ਵੇ।
ਕੋਈ ਕੰਮ ਨਹੀਂ ਕਰਾਇਆ ਫੋਨ।
ਇਹ ਕਹਿੰਦਾ ਅਮਰ ਉੱਥੇ ਲੱਡੂ ਆਇਆ ਏ ਵੱਟਦਾ ਸੀ, ਤੇਰਾ ਵਲੌਗ ਬਣਾਇਆ ਪਹਿਲਾਂ ਸੀ। ਕਹਿੰਦਾ ਆਇਆ ਏ ਵੱਟਦਾ ਸੀਗਾ, ਮੈਂ ਕਿਹਾ ਉਹ ਲੱਡੂ ਬੱਟੀ ਆਏ ਥੋੜੀ ਬੱਟੀ ਦੇ ਆ।
ਤੇ ਮੈਂ ਕਿਹਾ ਗੁੰਨਦਾ ਪਿਆ ਸੀਗਾ, ਗੁੰਨਦਾ ਪਿਆ ਸੀਗਾ।
ਗੁੰਨਦਾ ਸੀ ਕਹਿੰਦਾ ਹਾਂ।
ਇਹ ਨਹੀਂ ਬਣਾਇਆ ਕਹਿੰਦੇ। ਮੈਂ ਤਾਂ ਇਹਨਾਂ ਦੇ ਘਰੇ ਹਲਵਾਈ ਦੇਖਿਆ ਹੀ ਨਹੀਂ ਕਿਤੇ। ਚੱਲ ਤੁਰ ਜਾਂਦੀ ਟਾਈਮ ਹੋ ਗਿਆ ਫੋਨ।
ਕੌਣ ਆਇਆ? ਕੋਈ ਆਇਆ ਬਾਹਰ, ਕੋਈ ਆਇਆ। ਆਜਾ ਭੱਜਿਆ ਤੂੰ ਚ ਖੜ ਗਿਆ।
ਕੋਈ ਨਾ, ਬਾਅਦ ਚੋਂ ਦੇ ਦਾਂਗੇ, ਕਿੱਥੇ ਬੈਠੂਗਾ?
ਆ ਗਾਇਸ, ਆ ਇੱਕ ਬੱਚਾ ਹੋਰ ਆ ਗਿਆ।
ਬਾਅਦ ਚੋਂ ਦੇ ਦੂੰਗਾ ਮਨਵੀਰ।
ਡੱਬਾ ਆ ਗਿਆ।
ਯਾਰ ਡੱਬਾ ਵਿਆਹ ਦਾ।
ਆਂਟੀ ਦਾ ਵਿਆਹ ਆ ਗਿਆ।
ਆ ਇਹਦੀ ਹਰਮਨ ਦੀ ਭੈਣ ਦੇ, ਇਹਦੀ ਭੈਣ ਦਾ। ਮੰਨੂ, ਹੈਲੋ ਗਾਇਸ। ਥੱਲੇ ਕਰ ਪੈਰ, ਸਿੱਧੀ ਹੋ ਕੇ ਬੈਠ। ਕਿਵੇਂ ਲਿਟੀ ਜਾਂਦੀ ਆ ਦੱਸ।
ਇਹ ਵੀ ਅੰਬਰ ਵਾਂਗ, ਜਿਵੇਂ ਅੰਬਰ ਸੋਫੇ ਤੇ ਲੜਦਾ ਰਹਿੰਦਾ ਹੁੰਦਾ ਸੀ ਨਾ।
ਹੋਰ ਕਹਿ ਹੈਲੋ ਗਾਇਸ। ਇੱਧਰ ਆ, ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਆ ਕੇ। ਕਿੱਥੇ ਬੁਲਾਈ ਆ? ਹਾਂ, ਕੀ ਹੁੰਦਾ ਵਾ? ਇੱਧਰ ਮੂੰਹ ਕਰਕੇ ਗਈ, ਕਹਿ ਹਾਂਜੀ। ਚੱਲ ਆ ਜਾ ਉਰੇ। ਸਤਿ ਸ੍ਰੀ ਅਕਾਲ ਬੁਲਾ ਮੈਨੂੰ। ਕਹਿ ਚਾਚੀ ਜੀ ਸਤਿ ਸ੍ਰੀ ਅਕਾਲ। ਕਹਿ ਦੀਦੀ ਸਤਿ ਸ੍ਰੀ ਅਕਾਲ ਕਹਿੰਦੇ।
ਉਹ ਦੀਦੀ ਨਹੀਂ, ਚਾਚੀ ਕਹਿ। ਚਾਚੀ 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 ਸਾਰੇ ਟੈਟੇ ਟੈਟੇ ਹੀ ਕਰਤਾ। ਇੱਧਰ ਆ, ਮੇਰੀ ਗੱਲ ਸੁਣ। ਅੱਜ ਸਕੂਲ ਗਈ ਸੀ?
ਹਾਂਜੀ।
ਇੱਧਰ ਮੂੰਹ ਕਰਕੇ ਦੱਸ, ਤੂੰ ਕੀ ਸੋਚੀ ਜਾਨੀ ਭੈਣੇ? ਬਲੌਗ 'ਚ ਆਈਆਂ ਸੋਚਦੀ। ਕਰੇਲੇ ਕਰਕੇ ਗਈ ਸੀ? ਹਾਏ ਨੀ, ਕਿਹਨੇ ਕੀਤੇ ਕਰੇਲੇ ਤੇਰੇ? ਕਿਹੜੀ ਦੀਦੀ ਨੇ? ਉਹ ਵਾਲੀ ਕੀ ਹੁੰਦਾ ਵਾ?
ਤਾਂ ਗਾਇਸ ਆਪਾਂ ਬਣਾ ਰਹੇ ਸੀਗੇ ਰੀਲ।
ਵੀਡੀਓ ਬਹੁਤ ਵਾਇਰਲ ਹੋ ਗਈ।
ਤਾਂ ਆਪਾਂ ਰੀਲ ਬਣਾ ਰਹੇ ਸੀ। ਆ ਦੇਖੋ, ਹੁਣੀ ਰੋਂਦਾ ਸੀਗਾ, ਅੱਖਾਂ 'ਚ ਪਾਣੀ ਪਾਈ ਸੀ। ਆ ਦੇਖੋ, ਬੋਤਲ ਰੱਖੀ।
ਵੀ ਯਾਰ, ਇਹ ਗੱਲਾਂ ਮਾੜੀਆਂ ਵੀ ਆ ਕਲਿੱਪ ਨੇ ਬਾਤ।
ਅਸੀਂ ਗਾਇਸ ਕੁਛ ਕਰਕੇ ਨਹੀਂ ਕਰਿਆ। ਆ ਦੇਖੋ ਇੱਧਰ, ਤੁਸੀਂ YouTube ਤੇ ਜਾ ਕੇ ਦੇਖੋ, ਸਾਡੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ। Thank you so ਮੱਚ, ਬਹੁਤ ਬਹੁਤ thanks ਤੁਹਾਡਾ ਸਾਰਿਆਂ ਦਾ, ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ, ਤੇ ਇੰਸਟਾਗ੍ਰਾਮ ਫੈਮਿਲੀ ਦਾ ਵੀ ਤੇ YouTube family ਦਾ ਵੀ।
ਦੇਖੋ ਗਾਇਸ।
ਆਹ ਵਾਲੀ ਵੀਡੀਓ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ
ਜਾ ਕੇ ਤੁਸੀਂ ਗਾਇਸ ਇੰਸਟਾਗ੍ਰਾਮ ਤੇ ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ, ਆਪਾਂ ਬਣਾ ਰਹੇ ਸੀਗੇ ਰੀਲ।
ਇੰਸਟਾਗ੍ਰਾਮ ਪੇਜ ਹੈਗਾ ਗਾਇਸ aman.cheema1313। ਸਾਰੇ ਜਣੇ ਦੁਬਾਰਾ ਸੁਣ ਲਓ, aman.cheema
13 13। ਤੇ ਗਾਇਸ ਹੁਣ ਆਪਾਂ ਚੱਲਦੇ ਆ ਸ਼ਾਪਿੰਗ ਕਰਨ, ਆਪਾਂ ਜੁੱਤੀ ਲੈਣ ਜਾਣੀ ਆ ਤੇ ਆਪਾਂ ਉੱਥੇ ਚੱਲਦੇ
ਤੇਰੀ ਕਾਹਦੀ ਸ਼ਾਪਿੰਗ? ਮੰਮਾ ਨੇ ਕਿ ਲੈ ਕੇ ਆਣੀ? ਤੂੰ ਗਿਣੀ ਕੇ ਚੱਕ ਗਈ।
ਹਾਂ।
ਸ਼ਾਪਿੰਗ ਕਾਦੀ ਹੋਈ? ਸ਼ਾਪਿੰਗ ਥੋੜੀ ਕਰਨ ਜਾਣਾ, ਮੈਂ ਕੰਮ ਕਰਨ ਜਾਣਾ ਭੈਣੇ।
ਚਲੋ ਚੱਲੀਏ।
ਵੀਰੇ, ਮੇਰੇ ਆਉਂਦੀ ਨੂੰ ਸਾਰਾ ਤੂੰ ਬੱਤੀ ਲਾ ਕੇ ਤੇ ਉਹ ਚੱਕ ਦੇ।
ਤੇ ਗਾਇਸ ਆ ਦੇਖੋ, ਮੈਂ ਲੈ ਕੇ ਆਇਆ ਆਪਣੀ ਜੁੱਤੀ। ਕਿੰਨੀ ਘੈਂਟ ਆ।
ਹਾਂ, ਬੈੱਡ ਤੇ ਸਜਾ ਦੇ।
ਦੇਖੋ ਗਾਇਸ।
ਜੁੱਤੀ ਤੇ ਤਾਂ ਤੂੰ ਆਪਦਾ ਹੱਥ ਰੱਖ ਲਿਆ।
I am so sorry. ਦੇਖੋ ਗਾਇਸ, ਕਿੰਨੀ ਸੋਹਣੀ।
ਹੋ ਗਈ ਰੀਝ ਪੂਰੀ?
ਮੇਰੇ ਕੋਲ ਖੁੱਲੇ ਮੂੰਹ ਵਾਲੀ ਨਹੀਂ ਸੀ।
ਨਹੀਂ, ਹੁਣ ਰੀਝ ਪੂਰੀ ਹੋ ਗਈ।
ਆਪਾਂ ਜੁੱਤੀ ਫਾੜ ਦੇਣੀ ਸੀ ਕੋਈ ਵੀ ਤੇ ਇਦਾਂ ਹੋ।
ਹਾਂ, ਜੁੱਤੀ ਮੂਹਰੋਂ ਤੋੜ ਲੈਣੀ ਸੀਗੀ, ਮੂੰਹ ਖੁੱਲ ਜਾਣਾ ਸੀ ਉਹਦਾ। ਮੇਰੀ ਵੀ ਲਿਆ ਕੇ ਦਿਖਾ ਦੇ। ਹਾਂ, ਦੇਖੋ।
ਗਾਇਸ, ਤੁਹਾਨੂੰ ਵੀ ਪਾ ਕੇ ਦਿਖਾਣਾ।
ਉਹ ਗੰਦੇ ਜੇ ਪੈਰ ਨਾ ਪਾ ਲਈ ਵਿੱਚ।
ਇਹ ਤਾਂ ਮੇਰੇ ਵੀ ਪੂਰੀ ਹੈ, ਪਰ ਮੇਰੇ ਸੋਹਣੀ ਨਹੀਂ ਲੱਗਦੀ। ਮੇਰੇ ਫਲੈਟ ਜੁੱਤੀ।
ਮੇਰੀ ਸੋਹਣੀ ਲੱਗਦੀ। ਉਰੇ ਦੇਈ।
ਮੇਰੇ ਫਲੈਟ ਜੁੱਤੀ ਤੇ ਉਹ ਥੋੜੀ ਲੱਗਦੀ ਆ।
ਉਰਾਂ ਦੇ ਦੇ ਫਿਰ ਤੂੰ, ਮੈਂ ਪਾ ਕੇ ਦਿਖਾਉਣੀ ਇੱਧਰ।
ਖੁੱਲੀ ਜੁੱਤੀ।
ਦੇਖੋ ਗਾਇਸ ਇਹ, ਓ ਵਾਹਿਗੁਰੂ ਜੀ, ਆਹ ਦੇਖੋ ਇੱਧਰ ਕਿੰਨੀ ਘੈਂਟ ਲੱਗਦੀ ਹੈ। ਮੈਨੂੰ ਬਹੁਤ ਸੋਹਣੀ ਲੱਗੀ ਆ ਜੁੱਤੀ ਦੀ।
ਇਹ ਤਾਂ ਐ ਲੱਗਦਾ ਜਿਵੇਂ ਜਰਾਬਾਂ ਨਹੀਂ ਹੁੰਦੀਆਂ।
ਹਾਂ।
ਉਹ ਜਿਵੇਂ।
ਤਾਂ ਦੋਸਤੋ, ਅਸੀਂ ਹੁਣ ਇੱਧਰ ਆਏ ਆ ਤੇ ਦੇਖੋ ਆ ਤੰਗ ਕਰਦਾ ਪਿਆ ਵਾ। ਗਾਇਸ, ਮੰਮੀ ਖਾ ਰਹੇ ਰੋਟੀ, ਇਕੱਲੇ ਲੱਗੇ ਪਏ ਆ। ਕਹਿੰਦੇ ਜੋਧਾ ਜੋਧੇ ਹੁਣਾਂ ਦੇ ਟੱਬਰ ਚੋਂ ਨੇ ਇਹ।
ਨੰਨੇ ਨੰਨੇ ਇੱਧਰ ਕਰੀ ਨੰਨਾ ਸਦੀ ਕਿੱਦਾਂ ਜੜਨ ਦੇ ਕਰੀ ਤੇ ਐਕਟਿਵਾ ਦੇ ਇਹਨਾਂ ਨੂੰ।
ਆਪ ਬੋਲ ਕੇ ਹੱਸ ਪੈਂਦੀ, ਮੂੰਹ ਤੇ ਹੱਥ ਰੱਖ ਲੈਂਦੀ ਆ।
ਕਰਕੇ ਦਿਖਾ ਇੱਕ ਵਾਰੀ ਗਾਇਸ, ਮੇਰੇ ਨਾਲ ਕਿਤੇ ਰੀਲ ਪਿਆ ਹੋਇਆ ਵਾ।
ਲਵਾ ਕੇ ਸਵਾਦ ਆਉਂਦਾ ਵਾ। ਆ ਮੈਨੂੰ ਵੀ ਦੇ ਦੇ।
ਕਿੱਦਾਂ ਕਿੱਦਾਂ ਵਾ, ਕਿੱਦਾਂ ਵਾ? ਏ ਗਾਇਸ, ਬੋਲਦੀ ਨਹੀਂ, ਇਹ ਤਾਂ ਬਾਹਲੀ ਆਕੜੀ ਹੋਈ ਆ।
ਮੈਂ ਕਿਹਾ ਤਾਂ ਹੈ ਜੂਠਾ ਲਾ, ਮੈਨੂੰ ਵੀ ਪਵਾਉਣ ਲੱਗੀ ਸੀ।
ਓਏ ਰੋਟੀ ਦਾ ਉਹ ਤੇਰੀ ਭੈਣ ਨੂੰ ਇੱਥੋਂ ਪਾਲ ਮਾਰ ਦੋ ਪੋਚਾ।
ਉਹ ਮਾਰਿਆ ਸੀਗਾ ਭਰਾਵਾ, ਫੇਰ ਨਿਕਲ ਜਾਂਦਾ ਵਾ।
ਆਲੇ ਚਾਰ ਨਾਲੇ ਦੋਵੇਂ।
ਚੱਪਲਾਂ ਛੋਟੀਆਂ ਯਾਰ, ਵੱਡੀਆਂ ਨੇ ਯਾਰ।
ਤਾਂ ਚਲੋ ਦੋਸਤੋ, ਹੁਣ ਆਪਾਂ ਰੋਟੀ ਖਾ ਲਈ, ਰੋਟੀ ਖਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ।
ਗਾਇਸ, ਉੱਧਰ ਦੇਖੋ ਸਾਡੀ ਮੈਡਮ ਪਈ ਤੇ ਇੱਧਰ ਸਾਡਾ ਚੱਲ ਰਿਹਾ ਵਾ ਲੰਚ, ਉਹ ਡਿਨਰ, ਲੰਚ ਕਰਨ ਲੱਗੀ। ਇੱਧਰ ਸਾਡਾ ਡਿਨਰ ਚੱਲਦਾ ਪਿਆ ਵਾ।
ਤੁਹਾਡਾ ਨਹੀਂ, ਸਾਡਾ।
ਗਾਇਸ, ਆ ਦੇਖੋ, ਆ ਦੇਖੋ ਰੀਤ ਨਾਲ ਕੀ ਹੋ ਰਿਹਾ।
ਝੂਟੇ ਵਾ।
ਕਿੰਨਾ ਤੰਗ ਕਰਦੀ ਆ ਇਹ ਪ੍ਰਚਿੱਟੀ ਜੀ।
ਮੈਂ ਲੰਗੂ ਦੋ ਬੋਲੋ।
ਮੂੰਹ ਚੋਂ ਕੱਢ, ਮੇਰੇ ਵੱਜੂਗੀ।
ਨਹੀਂ ਵੱਜਦੀ, ਮੈਂ ਲਾਉਣੀ ਆ।
ਮੰਮੀ, ਚਲੋ ਚੱਲੀਏ, ਪਰਨਾ ਹਿੱਲ ਗਿਆ।
ਚੱਲ ਜੋ ਬਹਿ ਲੈ।
ਆਹ ਕੀ ਕਰ ਲੈ ਮੱਟੀ ਫੁੱਫੜ ਵਾਂਗੂ।
ਬਲੌਗ ਚੱਲਣ ਡਿਆ ਏ।
ਤੇ ਫੇਰ ਕੀ ਆ, ਮੱਟੀ ਫੁੱਫੜ ਦੇ ਇਹੋ ਜਿਹੇ ਬੰਨਿਆ ਹੁੰਦਾ ਜਿਹੜੇ ਜਾਣਦੇ ਮੱਟੀ ਫੁੱਫੜ ਦਾ।
ਕਾਲੇ ਕੁੱਤੇ ਵੱਢ ਲੈਣਾ।
ਬਟ
ਯਾਰ, ਮੇਰਾ ਮੜਕਾ ਮੁੜਕਾ ਲਾਓ।
ਸਹੀ ਗੱਲ, ਨੰਨੇ ਅੱਜ ਢਾਈ ਹੱਟੀਆਂ ਨੇ ਹਿਲਾ ਕੇ ਧਰ ਦੇਗਾ।
ਵੀਰੇ, ਜੱਸੂ ਦੀ ਵਾਰੀ ਆ ਗਈ।
ਮਨਿੰਦਰ, ਕੁੜੀ ਨੂੰ ਛੱਡ ਦੇ।
ਝੂਟੇ ਤੇਰੇ ਛੱਡ, ਤੇਰੇ ਛੱਡ।
ਝੂਟੇ। ਵਿਚਾਰੇ ਨੂੰ ਸਾਹ ਹੀ ਨਹੀਂ ਆਉਂਦਾ। ਆ ਜਾ ਆਵਰੇ, ਆ ਜਾ। ਹਾਏ ਨੀ, ਚੱਲ ਰੌਲ ਜਾ, ਫੜ।
ਚਾਚੀ ਕਿੱਥੇ ਗਈ ਹੈ?
ਕੋਠੇ ਤੇ ਚੋਰ ਲੈਣ।
ਸਾਹ ਹੀ ਚੜਾਤਾ।
ਸਾਹ ਚੜ ਗਿਆ।
ਕੀ ਚੋਰ ਲੈਣ? ਚੋਰ ਲੈਣ ਆ ਕਹਿੰਦਾ ਕੀ ਲੈਣ? ਮੈਂ ਚੋਰ ਲੈਣ ਗਈ ਆ।
ਅੱਛਾ।
ਓ ਮੰਮੀ, ਮੇਰੇ ਬਾਂਹ ਲਾਲ ਕਰਤੀ ਕੁੱਤੇ ਨੇ।
ਨਾ ਨਹੀਂ।
ਹੋਰ ਕੋਈ ਰਹਿ ਗਿਆ?
ਆ ਲੈ ਮੰਮਾ ਦੀ ਬੱਚੇ, ਮੇਰਾ ਮੂੰਹ ਢੱਕਦਾ ਆਪਦੇ ਵਾਲਾਂ ਦਾ।
ਆਏ ਅੰਮੀ।
ਇੱਧਰ ਆ ਜਾ, ਇੱਧਰ, ਇੱਧਰ ਮੇਰੇ ਕੋਲੇ ਆ ਜਾ, ਆ ਜਾ, ਬਸ ਲੈਣ ਗਿਆ ਤੇਰੇ ਹੱਥ। ਛੇਤੀ ਇੱਥੇ ਆ ਜਾ, ਇੱਥੇ ਮੇਰੇ ਮੂਹਰੇ ਆ ਜਾ, ਮਰ ਜਾਣਾ।
ਪਾਣੀ ਆ ਗਿਆ।
ਹਾਏ, ਆ ਪਾਣੀ ਇੰਨਾ ਕਿੱਥੋਂ ਆ ਗਿਆ?
ਟੂਟੀ ਖੁੱਲ ਗਈ।
ਕਿਹੜੀ ਟੂਟੀ?
ਉਹ ਸਾਰਾ ਠੀਕ ਆ।
ਹਾਏ, ਇੰਨਾ ਚਿੱਕੜ, ਉਹ ਬਹੁਤ ਪਾਣੀ ਆ ਗਿਆ, ਉਹ ਤਾਂ ਐ ਲੱਗਦਾ ਜਿੱਦਾਂ ਹੁੰਦਾ ਆ ਗਿਆ।
ਬਸ ਮਾਰ ਜਾ ਹੈ ਇੰਨਾ ਪਾਣੀ ਗੋਤੇ ਮਾਰਾਂ ਮੈਂ ਤਾਂ।
ਕੀ ਕਰਾਂ, ਕੀ ਕਰਾਂ?
ਮੈਂ ਤਾਂ ਗੋਤੇ ਮਾਰਾਂ, ਗੋਤੇ ਮਾਰਨ ਦੇ। ਘਰੇ ਨਹਾ ਕੇ ਨਹੀਂ ਨਹਾਇਆ ਤਾਂ।
ਨਹਾਉਂਦਾ ਹੀ ਨਹੀਂਗਾ, ਸੱਚੀ ਨੀ ਨਹਾਤਾ ਇਹ।
ਨਹਾਤਾ ਵਾ।
ਨਹੀਂ ਨਹਾਤਾਗਾ।
ਨਾ ਤੈਨੂੰ ਕੀ ਪਤਾ?
ਓਏ, ਉਹਨੇ ਕੱਲਾ ਪਾਣੀ ਪਾਇਆ, ਸਾਬਣ ਨਹੀਂ ਲਾਇਆ।
ਚੱਲ ਜੋ ਵੀ ਆਪਣੇ ਨਾ ਤੁਸੀਂ ਸਰੋਵਰ ਚ ਨਹਾਉਂਦੇ ਹੋ, ਤੁਸੀਂ ਪਾਣੀ ਸਾਬਣ ਲਾ ਕੇ ਨਹਾਉਂਦੇ ਹੋ ਤਾਂ ਕਹਿੰਦੇ
ਭਾਈ ਤਾਂ ਧੌਣ ਤੇ ਮੈਲ ਜੰਮੀ।
ਸਰੋਵਰ ਦੀ ਗੱਲ ਹੀ ਘਰੇ ਨਾ।
ਨਹਾ ਕੇ ਤੁਸੀਂ ਕਹਿੰਦੇ ਮੈਂ ਤਾਂ ਪਵਿੱਤਰ ਹੋ ਗਿਆ।
ਇਹੋ ਜਿਹੀਆਂ ਗੱਲਾਂ ਇੱਕ ਵਾਰੀ ਹੁੰਦੀਆਂ। ਮੈਂ ਚੱਲੋ ਯਾਰ ਚੱਲੀਏ, ਮੈਂ ਥੱਕ ਗਿਆ। ਤਾਂ ਦੋਸਤੋ ਲਾਈਟਾਂ ਹੋ ਗਈਆਂ ਹੁਣ ਆਪਾਂ ਆਹ ਦੇਖੋ, ਇਹਨੇ ਮੋਟਰਸਾਈਕਲ ਤੇ ਇੰਨੀਆਂ ਲਾਈਟਾਂ ਲਾਈਆਂ, ਕਿਸੇ ਦੇ ਘਰੇ ਨਹੀਂ ਇੰਨੀਆਂ ਲੱਗੀਆਂ ਹੋਣੀਆਂ।
ਫੋਨ ਆਂਦਾ ਅੰਦਰ।
ਇੱਕ, ਦੋ ਆ ਲੱਗੇ, ਤਿੰਨ, ਦੋ ਨੇ, 8, 9।
ਆ ਘਰ ਵਾਲੀ ਦਿਖਾਈ ਮਾੜਾ ਜਿਹਾ। ਆ ਘਰੇ ਇੰਨੀਆਂ ਆ ਇੱਡੇ ਬਰਾਂਡੇ ਚ ਇੱਕ ਲਾਈਟ ਲੱਗੀ ਆ, ਇੰਨੇ ਕੁ ਮੋਟਰ ਤੇ ਇੰਨੀਆਂ ਲਾਈਆਂ। ਚਲੋ ਬੰਦ ਕਰ ਦੇ।
ਲਾਈਟ ਹਾਊਸ ਵਾਲਿਆਂ ਨੇ ਚੱਕ ਕੇ ਲੈ ਜਾਣਾ ਇਹ।
ਇਹਨਾਂ ਦਾ ਬਿੱਲ ਹੀ ਬਹੁਤ ਆਊਗਾ ਜਿਹੜੇ ਹਿਸਾਬ ਨਾਲ ਬਿਜਲੀ ਘਰ ਬਣਾਇਆ ਤਾਂ।
ਬਿੱਲ ਆਂਦਾ ਨਹੀਂ।
ਆਊਗਾ ਨਾ ਫਿਰ ਜਿੱਦੇ ਜਗਾ ਕੇ ਰੋਡ ਤੇ ਨਿਕਲ ਕੇ ਦਿਖਾਈ ਫਿਰ
ਇਹਦੇ ਤਾਰਾਂ ਕਿੱਥੇ ਲਾਈਆਂ ਨੇ ਇਹਨਾਂ ਦੀਆਂ? ਤਾਰਾਂ ਕਿੱਥੇ ਲਾਈਆਂ ਨੇ ਇਹਨਾਂ ਦੀਆਂ?
ਸਾਰੀਆਂ ਤਾਰਾਂ ਹੀ ਲੱਗੀਆਂ ਹੋਈਆਂ।
ਹਾਏ ਰੱਬਾ। ਹਾਏ, ਤਾਰਾਂ ਕਿੰਨੀਆਂ ਲਾਈਆਂ ਹੋਈਆਂ ਨੇ।
ਆ ਟਰਾਂਸਫਾਰਮ ਤਾਂ ਇੱਥੇ ਰੱਖਿਆ ਪਿਆ।
ਹੋਈ ਤਾਂ।
ਲਾਈਆਂ ਵੀ ਨੇ ਆਪ ਹੀ ਨੇ ਸਾਰੀਆਂ।
ਆਪ ਹੀ ਲਾਈਆਂ ਨੇ। ਇਹ ਆਨੰਦਪੁਰ ਜਾਣ ਲੱਗੇ ਡੈਡੀ ਨਾਲ ਖੜਾ ਜਦੋਂ ਮੈਂ ਲਾਈਆਂ।
ਡੈਡੀ ਨਾਲ ਲਵਾਈਆਂ।
ਉਹ ਮਗਰਲੀ ਲਾਈਟ ਆਪ
ਤੇ ਲਵਾਈਆਂ ਨੇ।
ਦਿਖਾਓ ਚਲਾ ਕੇ।
ਮੈਂ ਭਾਜੀ ਤੇ ਲਵਾਈਆਂ ਨੇ।
ਕਿਹੜੀਆਂ?
ਮਗਰ ਲਾਈਟ ਚੱਲ।
ਭੂਤ ਨੂੰ।
ਚੱਲੂ।
ਹਾਂ, ਆ ਚੱਲ ਪਈ। ਆ ਬਣਾਈਏ ਘਰੇ ਹੈ।
ਤੇ ਕੋਈ ਕਾਲਾ ਤਾਂ ਹੈ ਹੀ ਆ।
ਆਹ ਕੁਛ ਤਾਂ ਕਰਦਾ ਵਾਂ। ਦੇਖ ਲਓ ਗਾਈ, ਜੇ ਕਿਸੇ ਨੇ ਇਹੋ ਜਿਹੀ ਲਾਈਟ ਬਣਵਾਉਣੀ ਹੈ, ਇਹ ਮੁੰਡਾ ਬਣਾ ਕੇ ਦੇ ਦੂਗਾ।
ਫ੍ਰੀ ਚ?
ਫ੍ਰੀ ਚ ਕੋਈ ਨਹੀਂ।
ਗਾਇਸ ਗੱਲ ਸੁਣੋ।
ਪੈਸੇ ਲੱਗਣਗੇ।
ਅਸੀਂ ਗਾਇਸ, ਪਰ ਤੁਹਾਨੂੰ
ਪੈਸੇ ਲੱਗਣਗੇ।
ਬਾਈ ਚ ਮੋਟਰ ਨਹੀਂ ਲਾਈ।
ਨਹੀਂ ਨਹੀਂ ਗਾਇਸ, ਪੈਸਿਆਂ ਦੀ ਲੋੜ ਆ ਕਿਉਂਕਿ ਜਵਾਕ ਹੈਗੇ ਆ, ਇਕੱਲੇ ਆ ਅਸੀਂ, ਹੁਣ ਕੰਮ ਤਾਂ ਕਰਨਾ ਹੀ ਆ।
ਗਾਇਸ ਗੱਲ ਸੁਣੋ, ਅਸੀਂ ਗਿਵ ਅਵੇ ਕਰਾਂਗੇ ਇੱਕ ਹੈਡਲਾਈਟ ਦਾ ਸਾਡੇ ਜਿੱਦਣ 10K ਹਾਂ।
follower ਬਣਾ ਕੇ ਦੇ ਦਾਂਗੇ।
10K ਤਾਂ ਹੋਣ ਵਾਲੇ ਆ।
ਨਾ ਨਾ, 15K।
ਹਾਂ, 10K ਤਾਂ ਥੋੜੇ ਜਿਹੇ ਰਹਿ ਗਏ ਬਸ।
ਕਿਉਂਕਿ ਸਾਨੂੰ ਵੀ ਦੇਖਦੇ ਕਈ ਜਾਣੇ, ਇਹ ਦੋਸਤ ਵੀ ਦੇਖਦੇ ਹੋਣਗੇ ਜਿਹੜੇ ਮੋਟਰਸਾਈਕਲ ਮੋਡੀਫਾਈ ਕਰਾਉਂਦੇ ਆ।
ਮੋਡੀਫਾਈ ਨਹੀਂ ਕਰਾਉਂਦੇ, ਮੋਡੀਫਾਈ।
ਹੈਡਲਾਈਟ ਤੇ ਅਗਲੀ
ਮੁੰਡੀ ਭਾਈ ਕਹਿੰਦੇ ਆ ਅਸੀਂ, ਮੁੰਡੀ ਭਾਈ।
ਹੈਡਲਾਈਟ ਤੇ ਬੈਕ ਲਾਈਟ ਦੋਨੋਂ
ਮੈਨੂੰ ਬਾਏ।
ਬਣਾ ਕੇ ਦਵਾਂਗੇ।
ਹਾਂ, ਜਿੱਦਾਂ ਦੀ ਕਹੋਗੇ ਉਦਾਂ ਦੀ।
ਹਾਂ।
ਸਾਡੇ ਕੋਲ ਸਾਰਾ ਸਿਸਟਮ ਪਿਆ ਹੋਇਆ।
15K ਹੋਣਗੇ ਜਿੱਦਾਂ ਤਾਂ।
ਹਾਂ।
ਬਾਏ ਗਾਇਸ। ਮੈਨੂੰ ਬਾਏ।
ओके ओके गाइस, मिलते हैं नेक्स्ट व्लॉग में कह रहा हूँ, घर पे चल के।
ਨੈਕਸਟ ਵਲੌਗ ਮਿਲਦੇ।
ਚਲੋ ਠੀਕ ਹੈ, ਨੈਕਸਟ ਹੀ ਮਿਲਦੇ, ਠੀਕ ਹੈ। Love you to all, like comment share ਕਰ ਸਕਦੇ ਤੁਰਦੇ ਜਾਂਦੇ ਜਾਂਦੇ।